ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen the team ਅੱਜ ਖੰਨੇ ਦੇ ਸ਼ਿਵਪੁਰੀ ਮੰਦਿਰ ਵਿਖੇ ਪਹੁੰਚੀ ਹੈ, ਜਿੱਥੇ ਕਿ ਨਿਊਰੋਥੈਰੇਪੀ ਵੱਲੋਂ ਫ੍ਰੀ ਚੈੱਕਅਪ ਕੈਂਪ ਹੈ ਜਿਹੜਾ ਚਲਾ ਰਿਹਾ ਜਾ ਰਿਹਾ ਹੈ। ਪਿਛਲੇ ਸੋਮਵਾਰ ਤੋਂ, ਮੰਡੇ ਤੋਂ ਇਹ ਕੈਂਪ ਹੈ ਜਿਹੜਾ ਚੱਲ ਰਿਹਾ ਵਾ, ਸੈਚਰਡੇ ਤੱਕ ਫ੍ਰੀ ਸੇਵਾ ਹੈ ਜੀ। ਮੇਨ ਆਪਾਂ ਸਾਰੇ ਜਾਣਦੇ ਹਾਂ ਜੀ, ਅੱਜ ਦੇ ਟਾਈਮ ਦੇ ਵਿੱਚ ਆਪਣਾ ਜੋ ਰਹਿਣ ਸਹਿਣ ਹੈ, ਜੋ ਡਲ ਡੇਲੀ ਰੂਟੀਨਸ ਨੇ, ਪਲੱਸ ਜੋ ਆਪਣੇ ਡਾਈਟਸ ਨੇ, ਉਹ ਆਪਣੀ ਬਿਮਾਰੀ ਦਾ ਮੇਨ ਕਾਰਨ ਹੈ, ਜਿਹਨੂੰ ਲੈ ਕੇ ਕਦੇ ਸਰਵਾਈਕਲ ਦੀ ਦਿੱਕਤ ਆ ਗਈ, ਸ਼ੂਗਰ ਦੀ ਦਿੱਕਤ ਆ ਗਈ, ਗੋਡਿਆਂ ਦੀ ਦਿੱਕਤ ਆ ਗਈ, ਮੋਢਿਆਂ ਦੀ ਦਿੱਕਤ ਆ ਗਈ। ਉਹਨੂੰ ਲੈ ਕੇ ਆਪਾਂ ਟੈਬਲੇਟਸ ਪੈ ਜਾਂਦੇ ਹਾਂ, ਆਪਣੀ ਕਿਉਰ ਦੇ ਵੱਲ ਨੂੰ ਚੱਲਦੇ ਹਾਂ ਤਾਂ ਆਪਾਂ ਨੂੰ ਕੋਈ ਨਾ ਕੋਈ ਦਵਾਈ ਦੇ ਉੱਤੇ ਚੱਲਦੇ ਹਾਂ। ਦਵਾਈਆਂ ਕੁਝ ਟਾਈਮ ਲਈ ਸਰਟਨ ਆਪਾਂ ਨੂੰ ਇਫੈਕਟ ਦਿੰਦੀਆਂ, ਬਟ ਇਹਨਾਂ ਦੇ ਲੌਂਗ ਟਾਈਮ ਦੇ ਉੱਤੇ ਜਿਹੜੇ ਨੈਗੇਟਿਵ ਸ਼ੇਡਸ ਨੇ ਉਹ ਵੀ ਦੇਖਣ ਨੂੰ ਮਿਲਦੇ ਨੇ। ਬਟ ਨਿਊਰੋਥੈਰੇਪੀ ਆਪਣੇ ਆਪ ਦੇ ਵਿੱਚ ਇੱਕ ਅਜਿਹੀ ਤਕਨੀਕ ਹੈ, ਇੱਕ ਅਜਿਹੀ ਪੱਧਤੀ ਹੈ ਮੈਡੀਕਲ ਸਾਇੰਸ ਦੀ, ਜਿਹਦੇ ਵਿੱਚ ਕਿ ਤੁਹਾਨੂੰ ਟੈਬਲੇਟ ਤੋਂ ਮੁਕਤੀ ਮਿਲ ਜਾਂਦੀ ਹੈ ਤੇ ਜਿਹੜੀ ਬਿਮਾਰੀ ਹੈ ਤੁਹਾਡੀ ਉਹ ਵੀ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਮੇਨ ਗੱਲ ਹੈ ਫਰੋਮ ਰੂਟ, ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਬਾਕੀ ਇਸ ਚੀਜ਼ ਦਾ ਵਿਖਿਆਨ ਦੇ ਨਾਲ ਕੀ ਦੱਸਦੇ ਨੇ, ਸਾਡੇ ਨਾਲ ਡਾਕਟਰ ਦਲੀਪ ਜੀ ਨੇ, ਜਿਹੜੇ ਕਿ ਇਹ ਸਾਰਾ ਮੇਨ ਸਿਸਟਮ ਹੈ ਉਹਨੂੰ ਰਨ ਕਰ ਰਹੇ ਨੇ, ਉਹਨਾਂ ਤੋਂ ਜਾਣਦੇ ਹਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਦਲੀਪ ਜੀ, ਅੱਜ ਦੇ ਟਾਈਮ 'ਚ ਦੇਖਿਆ ਹੋਇਆ ਕਿ ਦਿੱਕਤਾਂ ਬੜੀਆਂ ਨੇ ਸਰ, ਫਿਜ਼ੀਕਲ ਦਿੱਕਤਾਂ ਦੇ ਨਾਲ ਨਾਲ ਮੈਂਟਲੀ ਸਟ੍ਰੈਸ, ਸਰਵਾਈਕਲਸ, ਬਹੁਤ ਹੀ ਪਰੇਸ਼ਾਨੀਆਂ ਨੇ, ਜਿਹਦੇ ਨਾਲ ਕਿ ਇੱਕ ਆਮ ਬੰਦਾ ਉਲਝਿਆ ਹੋਇਆ ਜੂਝ ਰਿਹਾ ਵਾ। ਤਾਂ ਸਰ ਨਿਊਰੋਥੈਰੇਪੀ ਕਿਸ ਲੈਵਲ ਤੇ ਉਹਨਾਂ ਦੀ ਹੈਲਪ ਕਰਦੀ ਹੈ ਆਪਣੀ ਆਜੀਵਿਕਾ ਨੂੰ ਸੌਖੇ ਢੰਗ ਨਾਲ ਜੀਣ ਦੇ ਵਿੱਚ?
ਦੇਖੋ ਜੀ, ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹ ਹੈ ਵੀ ਤੁਹਾਨੂੰ ਵੀ ਪਤਾ ਆਪਣਾ ਖਾਣ ਪੀਣ ਚੇਂਜ ਹੋ ਗਿਆ, ਜੰਕ ਫੂਡ ਵੱਧ ਰਹੇ ਹੈ, ਉਹਦੇ ਕਰਕੇ ਡਾਈਜੈਸ਼ਨ ਵੀਕ ਹੋ ਰਿਹਾ ਹੈ, ਉਸ ਕਰਕੇ ਆਪਾਂ ਨੂੰ ਪ੍ਰੋਬਲਮ ਵੱਧ ਰਹੀ ਹੈ। ਅਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਨਿਊਰੋਥੈਰੇਪੀ ਦੇ ਨਾਲ ਵੀ ਆਪਾਂ ਆਪਣਾ ਜਿਹੜਾ ਗੱਟ ਹੈ, ਆਪਣਾ ਡਾਈਜੈਸ਼ਨ ਸਿਸਟਮ ਹੈ, ਉਹਨੂੰ ਸੁਧਾਰ ਕੇ ਹੀ ਆਪਾਂ ਬਿਮਾਰੀ ਠੀਕ ਕਰਦੇ ਹਾਂ, ਨਾ ਕਿ ਆਪਾਂ ਬਿਮਾਰੀ ਠੀਕ ਕਰਦੇ ਹਾਂ, ਆਪਾਂ ਬਿਮਾਰੀ ਠੀਕ ਹੋਣ 'ਚ ਹੈਲਪ ਕਰਦੇ ਹਾਂ। ਵੀ ਅਗਰ ਆਪਣਾ ਸਰੀਰ ਸਵਸਥ ਰਹੇਗਾ, ਪੇਟ ਸਹੀ ਰਹੇਗਾ, ਜੋ ਕੈਮੀਕਲ, ਜੋ ਨਿਊਟ੍ਰੀਸ਼ਨ ਆਪਾਂ ਬਾਹਰ ਤੋਂ ਲੈ ਰਹੇ ਹਾਂ ਉਹ ਆਰਟੀਫਿਸ਼ਲ ਹੈ। ਅਗਰ ਆਪਣਾ ਡਾਈਜੈਸ਼ਨ ਆਪਣਾ ਪ੍ਰੋਪਰ ਸਹੀ ਰਹੇਗਾ ਤਾਂ ਉਹ ਖਾਣ ਪੀਣ ਥੋੜ੍ਹਾ ਡਾਈਟ ਪਲਾਨ ਸੈੱਟ ਕਰਕੇ ਆਪਾਂ ਜੇ ਉਹਦੇ ਹਿਸਾਬ ਨਾਲ ਚੱਲਾਂਗੇ ਤਾਂ ਉਹ ਨਿਊਟ੍ਰੀਸ਼ਨ, ਉਹ ਪ੍ਰੋਟੀਨ ਆਪਾਂ ਆਪਣੇ ਸਰੀਰ ਤੋਂ ਬਣਦੇ ਰਹਿਣਗੇ।
ਜਿਵੇਂ ਕਿ ਸਰ ਨੇ ਦੱਸਿਆ ਹੋਇਆ ਕਿ ਮੇਨ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਨਿਊਟ੍ਰੀਸ਼ਨ ਦੀ, ਪੌਸ਼ਟਿਕ ਆਹਾਰ ਦੀ, ਬਟ ਆਪਾਂ ਲੋਕ ਅੱਜ ਕੱਲ੍ਹ ਜੰਕ ਫੂਡ ਦੇ, ਹੋਰ ਫੂਡਾਂ ਦੇ ਆਦੀ ਹੋ ਚੁੱਕੇ, ਜਿਵੇਂ ਚਾਈਨੀਜ਼ ਹੋ ਗਿਆ, ਕੰਟੀਨੈਂਟਲ ਹੋ ਗਿਆ। ਬੱਚੇ ਨੇ ਮੋਮੋਜ਼, ਮੈਗੀ, ਬਰਗਰ, ਪੀਜ਼ੇ ਦੇ ਇਸ ਕਦਰ ਐਡਿਕਟ ਹੋ ਚੁੱਕੇ ਨੇ ਕਿ ਉਹਨਾਂ ਦਾ ਜਿਹੜਾ ਡਾਈਜੈਸ਼ਨ ਹੈ ਉਹ ਹਰ ਟਾਈਮ ਬਿਯੋਂਡ ਲਿਮਟ ਹੀ ਹੋ ਜਾਂਦਾ ਵਾ ਤੇ ਡਿਸਟਰਬ ਹੀ ਰਹਿੰਦਾ ਵਾ। ਸਰ, ਆਪਾਂ ਦੇਖਿਆ ਵਾ ਡਾਈਟ ਪਲਾਨ ਆਪਾਂ ਨੂੰ ਜਿਹੜੀ ਸਰੀਰ ਨੂੰ ਪੌਸ਼ਟਿਕਤਾ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਨਾਲ ਆਪਣਾ ਸਾਰਾ ਸਿਸਟਮ ਸੈੱਟ ਹੁੰਦਾ, ਤਾਂ ਸਰ ਕੋਈ ਡਾਈਟ ਚਾਰਟ ਵੀ ਨਿਊਰੋਥੈਰੇਪੀ ਵੱਲੋਂ ਦਿੱਤਾ ਜਾਂਦਾ ਵਾ ਕਿ ਇਸ ਨੂੰ ਫੋਲੋ ਕਰੋ, ਜਿਹਦੇ ਨਾਲ ਕਿ ਇਨ ਫਿਊਚਰ ਇਹ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਆ ਉਹ ਅਰਾਈਜ਼ ਨਾ ਹੋ ਸਕੇ?
ਬਿਲਕੁਲ ਜੀ, ਡਾਈਟ ਪਲਾਨ ਵੀ ਦਿੰਦੇ ਹਾਂ, ਪਲੱਸ ਨਿਊਰੋਥੈਰੇਪੀ ਦਾ ਜੋ ਟਰੀਟਮੈਂਟ ਹੈ ਉਹ ਵੀ ਦਿੰਦੇ ਹਾਂ। ਜਿਵੇਂ ਇਹਦੇ 'ਚ ਸਰਵਾਈਕਲ ਹੈ ਜਾਂ ਕਮਰ ਦਰਦ ਹੈ, ਜੋੜਾਂ 'ਚ ਜੋ ਵੀ ਦਰਦ ਹੈ, ਪੇਟ ਦੀ ਜਿਹੀਆਂ ਤਕਲੀਫਾਂ ਹੈ, ਪੈਰਾਲਾਈਸਿਸ ਪੇਸ਼ੈਂਟ ਹੈ, ਉਹ ਵੀ ਠੀਕ ਹੁੰਦੇ ਹੈ। ਅਤੇ ਨਾਲ ਡਾਈਟ ਪਲਾਨ ਦਾ ਤਾਂ ਇਹ ਹੁੰਦਾ ਜੀ, ਜੇ ਤੁਹਾਡਾ ਸਰੀਰ ਆਪਣੇ ਆਪ ਕੈਮੀਕਲ ਬਣਾ ਰਿਹਾ, ਰਿਲੀਜ਼ ਹੋ ਰਿਹਾ, ਪ੍ਰੋਟੀਨ ਬਣ ਰਿਹਾ, ਤਾਂ ਸਾਡੇ ਕੋਲ ਆਉਣ ਦੀ ਲੋੜ ਹੀ ਨਹੀਂ, ਤੁਸੀਂ ਆਪਣੇ ਆਪ ਸਵਸਥ ਰਹਿ ਸਕਦੇ ਹੋ।
ਜਿਵੇਂ ਕਿ ਸਰ ਕਹਿ ਰਹੇ ਨੇ ਕਿ ਡਾਈਜੈਸ਼ਨ ਹੈ, ਡਾਈਜੈਸ਼ਨ ਓਕੇ ਹੈ ਤਾਂ ਸਾਰੀਆਂ ਬਿਮਾਰੀਆਂ ਨੇ ਆਪਾਂ ਉਹਨਾਂ ਤੋਂ ਕਿਤੇ ਨਾ ਕਿਤੇ ਉੱਭਰ ਸਕਦੇ ਹਾਂ। ਬਟ ਮੇਨ ਗੱਲ ਹੈ ਕਿ ਆਪਾਂ ਨੂੰ ਆਪਣੀ ਡਾਈਟ ਦੇ ਉੱਤੇ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ। ਨਿਊਰੋਥੈਰੇਪੀ ਬੜੀ ਇੱਕ ਈਜ਼ੀ ਟੈਕਨੀਕ ਹੈ। ਮੇਨ ਗੱਲ ਹੈ ਕਿ ਜਿਵੇਂ ਸਰ ਨੇ ਦੱਸਿਆ ਵਾ, ਈਜ਼ੀ ਸਟੈਪਸ ਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ ਤੇ ਜਿਹੜੀਆਂ ਦਵਾਈਆਂ ਲੈਂਦੇ ਆਪਾਂ ਜਾਂ ਮਹਿੰਗੀਆਂ ਟਰੀਟਮੈਂਟਸ ਕਰਾਉਂਦੇ ਹਾਂ, ਉਹਨਾਂ ਤੋਂ ਮੁਕਤੀ ਪਾ ਸਕਦੇ ਹਾਂ। ਸਰ, ਜਦੋਂ ਦਾ ਇਹ ਕੈਂਪ ਚੱਲਿਆ, ਦਸ ਤੋਂ I think start ਹੋਇਆ ਵਾ ਤੇ ਸੈਚਰਡੇ ਕੱਲ੍ਹ ਇਹਦਾ ਲਾਸਟ ਡੇ ਹੈ, ਤਾਂ ਸਰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਵਾ ਤੇ ਲੋਕਾਂ ਨੂੰ ਸਾਡੇ ਚੈਨਲ ਦੇ ਰਾਹੀਂ ਤੰਦਰੁਸਤ ਰਹਿਣ ਦਾ ਕੋਈ short and brief message?
ਦੇਖੋ ਜੀ, ਆਪਣੇ ਪੰਜ ਛੇ ਦਿਨਾਂ ਦਾ ਫ੍ਰੀ ਕੈਂਪ ਸੀ ਅਤੇ ਕਾਫੀ ਲੋਕ ਆ ਰਹੇ ਹੈ, ਫਾਇਦਾ ਉਠਾ ਰਹੇ ਹੈ। ਬਾਕੀ ਜਿਹੜੇ ਬੈਠੇ ਆ, ਤੁਸੀਂ ਆਪ ਇਹਨਾਂ ਨੂੰ ਪੁੱਛ ਸਕਦੇ ਹੋ ਕਿੰਨਾ ਕੁ ਫਾਇਦਾ ਹੈ, ਕਿੰਨਾ ਕੁ ਨਹੀਂ। ਹੁਣ ਮੈਂ ਤਾਂ ਕੀ ਦੱਸਾਂ, ਹੁਣ ਸਾਹਮਣੇ ਬੈਠੇ ਹੈ, ਇਹਨਾਂ ਨੂੰ ਪੁੱਛ ਸਕਦੇ ਹੋ ਜੀ।
Thank you very much ਜੀ। ਜਿਹੜੇ ਪੇਸ਼ੈਂਟਸ ਕਹਿ ਲਈਏ ਜਾਂ ਜਿਹੜੇ ਇਸ ਤਕਲੀਫ ਤੋਂ ਪੀੜਤ ਨੇ, ਉਹ ਨਿਊਰੋਥੈਰੇਪੀ ਦਾ ਕੀ ਬੈਨੀਫਿਟ ਹੈ ਉਹਨਾਂ ਤੋਂ ਜਾਣਦੇ ਆ। ਆਓ ਫੀਡਬੈਕ ਲੈਂਦੇ ਹਾਂ ਉਹਨਾਂ ਦਾ। ਸਾਡੇ ਨਾਲ ਆਂਟੀ ਜੀ ਬੈਠੇ ਨੇ, ਆਂਟੀ ਤੋਂ ਜਾਣਦੇ ਆ। ਦੱਸ ਸਕਦੇ ਹੋ ਜੀ? ਨਹੀਂ, ਸਾਡੇ ਨਾਲ ਵੀਰ ਜੀ ਬੈਠੇ ਨੇ, ਉਹਨਾਂ ਤੋਂ ਜਾਣਦੇ ਆ। ਕੀ ਪ੍ਰੋਬਲਮ ਸੀ ਸਰ?
ਇਹਨਾਂ ਦਾ ਨਹੀਂ ਨਿਊਰੋ ਦੀ ਪ੍ਰੋਬਲਮ ਆ।
ਜਿਹੜਾ ਮਰਜ਼ੀ ਸਰ ਦੱਸ ਸਕਦਾ। ਅੱਛਾ ਜੀ, ਤੇ ਸਰ ਆਫਟਰ ਜਿਹੜੀ ਇਹ ਤੁਸੀਂ ਹੁਣ ਲੈ ਰਹੇ ਹੋ ਥੈਰੇਪੀਜ਼ ਵਗੈਰਾ, ਇਹਦੇ ਨਾਲ ਕੋਈ ਟਰੀਟਮੈਂਟ ਦੇ ਵਿੱਚ ਤੁਹਾਨੂੰ ਪੋਜ਼ਿਟਿਵ ਸੁਧਾਰ ਦਿਖਿਆ?
ਹਾਂਜੀ, ਦੇਖਿਆ ਜੀ, ਦੇਖਿਆ।
ਦਿਖਿਆ। ਬੜੀ ਚੰਗੀ ਗੱਲ ਹੈ ਜੀ। ਜਿਵੇਂ ਸਰ ਦੱਸ ਰਹੇ ਨੇ ਕਿ ਹਰੇਕ ਚੀਜ਼ ਇੱਕ ਸਟੈਪ ਬਾਏ ਸਟੈਪ ਚੱਲਦੀ ਹੈ, ਥੋੜਾ ਸਮਾਂ ਜ਼ਰੂਰ ਲੱਗਦਾ। ਸਾਡੇ ਨਾਲ ਵੀਰ ਜੀ ਸਾਹਿਬਾਨ ਵੀ ਨੇ। ਸਰ, ਕੀ ਦਿੱਕਤ ਹੈ ਆਪਾਂ ਨੂੰ?
ਸਰ, ਮੈਂ ਇੱਥੋਂ ਹੀ, ਮੋਹਨ ਲਾਲ ਹੈ ਮੇਰਾ ਨਾਂ, ਮੈਂ ਇੱਥੇ ਖੰਨੇ ਹੋਈ ਹਾਂ ਜੀ।
ਠੀਕ ਹੈ ਜੀ, ਠੀਕ ਹੈ ਸਰ।
ਅਤੇ ਮੇਰੇ ਨਾ ਇੱਥੇ ਬੈਕ ਪੇਨ ਹੈ, ਬਹੁਤ ਜ਼ਿਆਦਾ ਸੀ, ਕਈ ਸਾਲਾਂ ਤੋਂ ਸੀ, ਅਤੇ ਹੁਣ ਅੱਜ ਕੱਲ੍ਹ ਵੀ ਇਹ ਮੇਰੇ ਮੋਢੇ 'ਤੇ ਬੜੀ ਤਕਲੀਫ ਹੈ ਅਤੇ ਮੈਂ ਹੁਣ ਤਕਰੀਬਨ ਸੋਮਵਾਰ ਤੋਂ ਮੈਂ ਰੈਗੂਲਰ ਟਰੀਟਮੈਂਟ ਲੈ ਰਿਹਾ ਅਤੇ ਮੈਨੂੰ ਕਾਫੀ ਕਾਫੀ ਫਰਕ ਹੈ।
ਤੇ ਸਰ ਤੁਸੀਂ ਜਿਵੇਂ ਅੱਜ ਦੇ ਟਾਈਮ 'ਚ ਲੋਕ ਬੜੇ ਟੈਸਟ, ਬੜੀਆਂ ਮਹਿੰਗੇ ਮਹਿੰਗੇ ਹਸਪੀਟਲਸ ਜਾਂਦੇ ਨੇ, ਉਹਦੇ ਤੇ ਨਿਊਰੋਥੈਰੇਪੀ 'ਚ ਕਿਉਂਕਿ ਤੁਹਾਨੂੰ ਪਹਿਲਾਂ ਦੀ ਪ੍ਰੋਬਲਮ ਹੈ, ਤੁਸੀਂ ਜਿਵੇਂ ਦੱਸ ਰਹੇ ਹੋ, ਕੀ ਕੰਪੈਰੀਜ਼ਨ ਲੱਗਿਆ ਤੇ ਕੀ ਲੋਕਾਂ ਨੂੰ ਮੈਸੇਜਿੰਗ ਨਿਊਰੋਥੈਰੇਪੀ ਬਾਰੇ ਕਰਨਾ ਚਾਹੁੰਦੇ ਹੋ?
ਨਿਊਰੋਥੈਰੇਪੀ ਮੈਂ ਵੈਸੇ ਐਲੋਪੈਥਿਕ ਬਹੁਤ ਦਵਾਈ ਕੀਤੀ ਹੈ, ਪਰ ਉਹਦੇ ਨਾਲ ਮੈਨੂੰ ਇੰਨਾ ਮਤਲਬ ਜਿਵੇਂ ਦਵਾਈ ਲੈ ਲਈ ਤਾਂ ਠੀਕ ਹੈ ਅਤੇ ਉਸ ਤੋਂ ਬਾਅਦ ਫਿਰ ਉਹੀ ਉੱਦਾਂ ਹੀ। ਅਤੇ ਮੈਂ ਹੁਣ ਦੇਖਿਆ ਕਿ ਮੈਂ ਦਵਾਈ ਥੋੜ੍ਹੀ ਛੱਡੀ ਹੋਈ ਹੈ ਅਤੇ ਮੈਨੂੰ ਬਹੁਤ ਫਰਕ ਹੈ ਮਤਲਬ ਨਿਊਰੋਥੈਰੇਪੀ ਦਾ।
ਬੜੀ ਚੰਗੀ ਗੱਲ ਹੈ ਜੀ। ਹੋਰ ਵੀ ਸਾਡੇ ਇੱਥੇ ਲਾਲਾ ਜੀ ਵੀ ਕਿਸੇ ਦਿੱਕਤ ਤੋਂ ਪਰੇਸ਼ਾਨ ਨੇ, ਉਹ ਵੀ ਆਪਣੀ ਟਰੀਟਮੈਂਟ ਹੈ ਜਿਹੜੀ ਕਰਾ ਰਹੇ ਨੇ। ਚਲੋ ਉਹਨਾਂ ਨੂੰ ਟਰੀਟਮੈਂਟ ਲੈਣ ਦਿੰਦੇ ਹਾਂ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਲੋਕ ਆਪਣਾ ਡਾਈਟ ਪਲਾਨ ਸੁਧਾਰੀਏ, ਆਪਣਾ ਰਹਿਣ ਸਹਿਣ ਸੁਧਾਰੀਏ ਤੇ ਆਪਣੀ ਆਜੀਵਿਕਾ 'ਚ ਫਰਕ ਪਾਈਏ, ਜਿਹਦੇ ਨਾਲ ਕਿ ਆਪਾਂ ਲੋਕ ਆਪ ਤੰਦਰੁਸਤ ਹੋਈਏ। ਤੇ ਜੇਕਰ ਕੋਈ ਦਿੱਕਤ ਆ ਤਾਂ ਨਿਊਰੋਥੈਰੇਪੀ ਜਿਹੜੀ ਮੇਨ ਚੀਜ਼ ਹੈ, ਇਹਦੀ ਇਹ ਕੁਆਲਿਟੀ ਹੈ ਕਿ ਤੁਹਾਨੂੰ ਜਿਹੜੀ ਟੈਬਲੇਟ ਤੋਂ ਮੁਕਤੀ ਮਿਲ ਜੂਗੀ। ਇਹਨਾਂ ਦਾ ਜਿਹੜਾ ਕੈਂਪ ਹੈ ਜੀ ਸ਼ਿਵਪੁਰੀ ਮੰਦਿਰ ਖੰਨਾ ਵਿਖੇ ਚੱਲ ਰਿਹਾ ਵਾ, ਕੱਲ ਲਾਸਟ ਡੇਟ ਹੈ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਦਿੱਕਤ ਤੋਂ ਪਰੇਸ਼ਾਨ ਹੋ ਤਾਂ ਡਾਕਟਰ ਦਲੀਪ ਦੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਣੀ ਜਿਹੜੀ ਟਰੀਟਮੈਂਟ ਹੈ ਉਹਨੂੰ ਕੰਟੀਨਿਊ ਕਰ ਸਕਦੇ ਹੋ। Thank you ਜੀ, thank you very much.